ਇਹ ਅਜੇ ਨਾ ਥੱਲੇ ਨੂੰ ਖਾ ਗਏ ਜੇ ਖਾ ਤਾਂ ਡੂੰਗਾ ਡੂੰਗਾ ਜੜਾ ਜੋ ਡਰਿਆ ਜਾਂਦਾ ਬਈ ਯਾਰ ਨੇ ਹੂੰ ਤਾਂ ਦੇਖਾਂ ਨਹੀਂ ਹੈ ਉਹ ਕਿੱਥੇ ਜਿਹੜੀ ਕਿੱਥੇ ਉੱਗਰੂਗੀ ਉਹ ਤਾਂ ਕਿੱਥੇ ਰਲਦੀ ਆ ਨਾ ਉਹ ਤਾਂ ਕਿੱਥੇ ਰਲਦੀ ਆ ਬਈ ਹੁਣ ਇਹ ਕੋਈ ਹੱਲ ਕਰੇ ਸਰਕਾਰ ਆਪਣਾ ਦਾ ਹੀ ਬੇਨਤੀ ਹੈ ਤੇ ਇਸ ਮਾਲਾਂ ਰਾਤ ਨੂੰ ਕੋਈ ਰਾਤ ਪਾ ਲੈਂਦੇ ਦਿੱਕਤ ਹੀ ਹੈ ਹੂੰ ਜੀ ਕੀ ਨਾਮ ਹੈ ਜੀ ਬਲਜੀਤ ਸਿੰਘ ਜੀ ਇਹ ਕੀ ਸਮੱਸਿਆ ਆਈ ਹੈ ਜੀ ਆਪਣੀ ਇੱਥੇ ਸੜਕ ਤੇ ਆਪਣਾ ਲੱਗਦਾ ਵਾਹਣ ਇੱਥੇ ਸੂਰਾਂ ਦੀ ਸਮੱਸਿਆ ਬਹੁਤ ਜ਼ਿਆਦਾ ਆ ਰਹੀ ਹੈ ਜੀ ਆਪਣੇ ਬਹੁਤ ਜ਼ਿਆਦਾ ਇਨਸਾਨ ਕੀਤਾ ਕਣਕ ਜੜਾਂ ਚੋਂ ਪੱਟਦੀ ਹੈ ਘਰ ਪਾਸੇ ਮਾਰ ਹੀ ਪੈ ਰਹੀ ਹੈ ਹਾਂ ਹਰ ਪਾਸੇ ਮਾਰ ਪਹਿਲਾਂ ਸੁੰਡੀ ਦੀ ਮਾਰ ਸੀ ਹੁਣ ਸੂਰਾਂ ਨਹੀਂ ਮਾਰਾਈ ਪਹਿਲਾਂ ਗਾਵਾਂ ਦੀ ਸਮੱਸਿਆ ਹਜੇ ਪੂਰੀ ਹੱਲ ਨਹੀਂ ਹੋਈ ਗਈ ਤੇ ਹੁਣ ਸੂਰਾਂ ਦੀ ਹੋ ਗਈ ਜੇ ਕੁੱਤਿਆਂ ਤੋਂ ਵੀ ਨਹੀਂ ਡਰਦੇ ਤਾਂ ਇੰਨੇ ਹੈਗੇ ਸਾਨੂੰ ਜਾਨ ਦਾ ਵੀ ਖਤਰਾ ਹੈ ਰਾਤ ਨੂੰ ਪਾਣੀ ਵਗੈਰਾ ਲਾਉਣਾ ਹੁੰਦਾ ਈ ਉਹਦਾ ਜਾਣ ਨੂੰ ਅਸੀਂ ਮਹਿਕਮੇ ਨੂੰ ਇਹੀ ਬੇਨਤੀ ਕਰਦੇ ਆਂ ਇਹਨਾਂ ਦਾ ਕੋਈ ਹੱਲ ਕੀਤਾ ਜਾਵੇ ਕਿੰਨੇ ਕੁ ਵੱਡੇ ਪੱਧਰ ਤੇ ਨੁਕਸਾਨ ਹੈਗਾ ਬਾਈ ਜਿਵੇਂ ਕਿਤੇ ਆ ਜਾਂਦੇ ਤਾਂ ਕਿਨਾਲ ਤੋਂ ਘਟਤਾ ਇਹ ਛੱਡਦੇ ਹੀ ਨਹੀਂਗੇ ਜਦੋਂ ਆ ਜਾਣ 20 25 25 ਸੋਰਾ ਦੀ ਪੋਲੀ ਹੈ ਜੀ ਬਾਕੀ ਮੈਂ ਜੀ ਵੱਡੇ ਪੱਧਰ ਤੇ ਪੂਰਾ ਨੁਕਸਾਨ ਕਰ ਰਿਹਾ ਹੈ ਬਹੁਤ ਜ਼ਿਆਦਾ ਹੀ ਬਹੁਤ ਜ਼ਿਆਦਾ ਅਸੀਂ ਬਹੁਤ ਜ਼ਿਆਦੇ ਦੁਖੀ ਹਾਂ ਜੀ ਇਹਨਾਂ ਤੋਂ ਕੀ ਅਪੀਲ ਹੈ ਸਰ ਕਰਨ ਬਈ ਇਹੀ ਅਪੀਲ ਹੈ ਇਹਨਾਂ ਦਾ ਕੋਈ ਹੱਲ ਕੀਤਾ ਜਾਵੇ ਨਾਮ ਹੈ ਜੀ ਸਸੀਕਰ ਬਾਈ ਜੀ ਬਈ ਮੇਰਾ ਨਾਮ ਬੱਬੂ ਸਿੰਘ ਹੈ ਕੀ ਸਮੱਸਿਆ ਕੀ ਹੈ ਬਾਈ ਹਿੰਦੂ ਕੋਸਣਾ ਰਾਈ ਸਮੱਸਿਆ ਇਹ ਹੈ ਜੀ ਸਭ ਤੋਂ ਪਹਿਲਾਂ ਦਾ ਕਿ ਕਿਸਾਨੀ ਤੇ ਕੋਈ ਵੀ ਹੈ ਹੁਣ ਮਾਰ ਹੀ ਪੈ ਰਹੀ ਹੈ ਕੋਈ ਵੀ ਹੁਣ ਆਪਾਂ ਜਾ ਬਠੇ ਠੇਕੇ ਠੋਕੇ ਤੇ ਪੈੜੀ ਲਈ ਜਾਂਦੇ ਆ ਸਾ ਠੇਕੇ ਵੀ ਵਧਾਈ ਤੁਰੇ ਜਾਂਦੇ ਆ ਰਹਿੰਦਾ ਖੁੰਦਾ ਜੀ ਹੁਣ ਸੂਰ ਆ ਗਿਆ ਪਹਿਲਾਂ ਤਾਂ ਗਾਵਾਂ ਤੋਂ ਡਰਦੇ ਸੀਗੇ ਤੇ ਉਹਨਾਂ ਦਾ ਚਲੋ ਹੱਲ ਹੋ ਗਿਆ ਠੀਕ ਹੈ ਜੀ ਹੁਣ ਇਹ ਜ਼ਿਆਦਾਤਰ ਹੁਣ ਸੂਰ ਆ ਗਏ ਜੋ ਆਪਾਂ ਕਹਿੰਦੇ ਆ ਜੰਗਲੀ ਸੂਰ ਆ ਗਏ ਇਹ ਮਤਲਬ 15 15 20 20 ਜਣੇ ਦੀ ਟੋਲੀ ਹੈ ਸੂਰਾਂ ਦੀ ਫਿਰ ਰਾਤ ਨੂੰ ਮੱਲਾ ਹੁੰਦੇ ਆ ਜੀ ਫਿਰ ਰਾਤ ਨੂੰ ਕੋਈ ਬੰਦਾ ਇਕੱਲਾ ਪਾਣੀ ਵੀ ਨਹੀਂ ਲਾ ਸਕਦਾ ਡਰਦੇ ਆ ਕਿਉਂ ਕੋਲੇ ਸੋਟੀ ਹੁੰਦੀ ਆ ਸੋਟੀ ਨੂੰ ਇਹ ਘਬਰਾਉਂਦੇ ਹੀ ਨਹੀਂ ਕਹੀ ਹੁੰਦੀ ਆ ਤਾਂ ਨਹੀਂ ਘਬਰਾਉਂਦੇ ਤੇ ਟੱਕਰ ਮਾਰਦੇ ਆ ਜੀ ਤੇ ਆ ਹੁਣ ਜਿਆਦਾ ਨੁਕਸਾਨ ਕਰਤਾਈ ਆ ਦੇਖੋ ਕਣਕ ਕਿੱਡੀ ਕਿੱਡੀ ਵਧੀਆ ਖੜੀ ਸੀ ਥੱਲੋ ਸਾਰੀ ਪੱਟ ਗਈ ਤੇ ਨੁਕਸਾਨ ਕਿੰਨਾ ਕਰ ਰਿਹਾ ਬਈ ਕਿੰਨੇ ਕੁ ਵੱਡੇ ਪੱਧਰ ਤੇ ਹੈਗੀ ਲੱਗਦਾ ਬਹੁਤ ਨੁਕਸਾਨ ਕਰੀ ਜਾਂਦੇ ਜੀ ਬਹੁਤ ਕਿਸੇ ਦਾ ਮਨ ਲਾਵੇ ਕਨਾਲ ਕਨਾਲ ਕਿਸੇ ਦੀ ਵਟ ਤਾਂ ਛੱਡੀ ਨਹੀਂ ਤੁਹਾਨੂੰ ਦਿਖਾਇਆ ਹੀ ਆ ਸਾਰਾ ਕੋਈ ਵਟ ਨਹੀਂ ਛੱਡੀ ਠੀਕ ਹੈ ਜਮੀਆਂ ਨੂੰ ਵੀ ਪੈ ਗਈ ਜੀ ਉਹ ਮਾਲਾ ਕੋਈ ਸਬਜ਼ੀ ਸਬਜ਼ੀ ਤਾਂ ਹੋਣ ਹੀ ਨਹੀਂ ਦਿੰਦੇ ਜਮਾ ਹੀ ਨਹੀਂ ਹੋਣ ਦਿੰਦੇ ਜੀ ਹੁਣ ਕਿਸਾਨ ਕਰੂਗਾ ਕੀ ਬਹੁਤ ਔਖੇ ਆ ਜੀ ਇਹਦਾ ਕੋਈ ਨਾ ਕੋਈ ਸਰਕਾਰ ਹੱਲ ਕਰੇ ਅਸੀਂ ਤਾਂ ਇਹੀ ਬੇਨਤੀ ਕਰਦੇ ਆ ਜੀ ਕੋਈ ਅਫਸਰ ਨੂੰ ਮਿਲੇ ਹੋ ਬਈ ਦਰਖਾਸਤ ਵਗੈਰਾ ਦਿੱਤੀ ਨਹੀਂ ਜੀ ਕੋਈ ਅਸੀਂ ਕਿਸੇ ਨੂੰ ਦਰਖਾਸਤ ਵਗੈਰਾ ਕਿਸੇ ਨੂੰ ਨਹੀਂ ਦਿੱਤੀ ਜੀ ਤੁਹਾਡੇ ਕੋਲੇ ਗਏ ਸੀ ਅਸੀਂ ਚਲੋ ਤੁਸੀਂ ਆਏ ਹੋ ਜੀ ਆਇਆਂ ਨੂੰ ਤੁਸੀਂ ਕੋਈ ਪ੍ਰਾਲਾ ਕਰੋ ਜੀ ਉਸ ਨਾਲ ਜੀ ਫੁੱਟਾਂ ਵਾਲੇ ਰੋਡ ਦੇ ਉੱਪਰ ਆ ਉੱਥੇ ਸਾਡੀ ਕਣਕ ਦੇ ਵਿੱਚ ਬਹੁਤ ਵੱਡਾ ਨੁਕਸਾਨ ਕਰ ਰਿਹਾ 15-15 20-20 ਦੀ ਚੋੜੀ ਆ ਜਾਂਦੀ ਹੈ ਪਹਿਲਾਂ ਸੁੰਡੀ ਤੋਂ ਬਚੇ ਗਾਈਆਂ ਤੋਂ ਬਚੇ ਤਾਂ ਉਹ ਨਹੀਂ ਪੈ ਗਏ ਮਗਰ ਹੂੰ ਇਹ ਕੋਈ ਖੇਤ ਹੁੰਨੇ ਆ ਰਾਤ ਖੇਤ ਆਏ ਅਸੀਂ ਉਹਨਾਂ ਨੂੰ ਮੋੜਨ ਤੇ 20 ਫਿਰਦੇ ਸੀ ਇੱਥੇ ਸੂਰ ਹੈ ਹਾਂ ਗਿਣਤੀ ਤਾਂ ਨਹੀਂ ਪਰ 20 ਅਨ ਲੱਜਾ ਕੋਈ ਅਸਲੇ ਉਸਲੇ ਦਾ ਕੋਈ ਅੰਤ ਨਹੀਂ ਕੋਈ ਨਾ ਕੋਈ ਸਾਡੇ ਕੋਲੇ ਵੀ ਉਹ ਚੀਜ਼ ਹੈ ਜਾਂ ਕੋਈ ਸਾਨੂੰ ਉਹਦੇ ਬਾਰੇ ਵਿੱਚ ਕੋਈ ਪਰਮਿਸ਼ਨ ਹੀ ਦਿੱਤੀ ਜਾਵੇ ਹੂੰ ਵੀ ਇਹਨਾਂ ਨੂੰ ਕੋਈ ਰਾਤ ਬਰਾਤੇ ਅਸੀਂ ਮਾੜਾ ਮੋਟਾ ਦਵਲਨ ਜੋਗੇ ਤਾਂ ਹੋਈਏ